ਕਾਂਗਰਸ ਦੇ ਐਮਐਲਏ ਰਾਜਕੁਮਾਰ ਚੱਬੇਵਾਲ ਸਿਰ ਦੇ ਉੱਤੇ ਪੰਡ ਚੱਕ ਕੇ ਤੇ ਵਿਧਾਨ ਸਭਾ ਵੱਲ ਤੁਰੇ ਆਂਦੇ ਪਏ ਨਜ਼ਰ ਆ ਰਹੇ ਨੇ। ਇੱਕ ਵੀਡੀਓ ਵਾਇਰਲ ਹੋ ਰਹੀ ਹੈ ਰਾਜਕੁਮਾਰ ਚੱਬੇਵਾਲ ਦੀ, ਜਿਸ ਦੇ ਵਿੱਚ ਉਹਨਾਂ ਨੇ ਸਿਰ ਦੇ ਉੱਤੇ ਪੰਡ ਚੁੱਕੀ ਹੋਈ ਹੈ ਔਰ ਉਹ ਪੰਡ ਕਹਿੰਦੇ ਨੇ ਪੰਜਾਬ ਦੇ ਸਿਰ ਲੱਗੇ ਭਾਰ ਦੀ ਪੰਡ ਹੈ, ਜਿਹੜੀ ਉਹਨਾਂ ਨੇ ਆਪਣੇ ਸਿਰ ਦੇ ਉੱਤੇ ਚੱਕੀ ਹੋਈ ਹੈ। ਕਾਂਗਰਸ ਦੇ ਐਮਐਲਏ ਕਹਿ ਰਹੇ ਨੇ ਕਿ ਉਹਨਾਂ ਨੇ ਆਪਣੇ ਸਿਰ ਦੇ ਉੱਤੇ ਪੰਜਾਬ ਦਾ ਭਾਰ ਚੱਕਿਆ ਹੋਇਆ ਹੈ। ਪੰਜਾਬ ਸਿਰ ਜਿਹੜਾ ਭਾਰ ਪਾਇਆ ਬਜਟ ਤੋਂ ਬਾਅਦ, ਉਹ ਭਾਰ ਉਹਨਾਂ ਨੇ ਆਪਣੇ ਸਿਰ ਤੇ ਚੱਕਿਆ ਹੈ। ਲਗਾਤਾਰ ਪੰਜਾਬ ਸਰਕਾਰ ਦੀ ਖਿਲਾਫਤ ਕੀਤੀ ਜਾ ਰਹੀ ਹੈ। ਵਿਰੋਧੀ ਪਾਰਟੀਆਂ ਸਿੱਧਾ ਨਿਸ਼ਾਨੇ ਸਾਧ ਰਹੀਆਂ ਨੇ ਕਿ ਪੰਜਾਬ ਸਰਕਾਰ ਜਿਹੜੀ ਆ ਉਹ ਬਜਟ ਤੋਂ ਬਾਅਦ ਪੰਜਾਬ ਸਿਰ ਇੱਕ ਨਵਾਂ ਭਾਰ ਪਾਉਣ ਨੂੰ ਤਿਆਰ ਬੈਠੀ ਹੈ। ਦਰਅਸਲ ਪੰਜਾਬ ਸਰਕਾਰ ਦੀ ਖਿਲਾਫਤ ਪਹਿਲਾਂ ਵੀ ਹੋਈ ਸੀ, ਜਦੋਂ ਉਨਾਹਠ ਹਜ਼ਾਰ ਕਰੋੜ ਦੇ ਕਰੀਬ ਕਰਜ਼ਾ ਲਿਆ ਸੀ ਪੰਜਾਬ ਸਰਕਾਰ ਨੇ। ਉਦੋਂ ਵੀ ਆਹੀ ਕਿਹਾ ਗਿਆ ਸੀ ਕਿ ਪੰਜਾਬ ਸਰਕਾਰ ਨੇ ਪੰਜਾਬ ਦੇ ਉੱਤੇ ਇੱਕ ਹੋਰ ਕਰਜ਼ਾ ਪਾ ਦਿੱਤਾ, ਔਰ ਹੁਣ ਦੁਬਾਰਾ ਉਹੀ ਮਸਲਾ ਚੱਲਦਾ ਪਿਆ, ਪੰਜਾਬ ਦੇ ਸਿਰ ਇੱਕ ਨਵਾਂ ਕਰਜ਼ਾ ਆਉਣ ਨੂੰ ਤਿਆਰ ਹੈ। ਕਾਂਗਰਸ ਪਾਰਟੀ ਕਹਿੰਦੀ ਹੈ ਕਿ ਅਸੀਂ ਆਪਣੇ ਸਿਰ ਦੇ ਉੱਤੇ ਪੰਜਾਬ ਦਾ ਭਾਰ ਚੁੱਕਿਆ ਹੋਇਆ, ਪੰਜਾਬ ਦਾ ਵਿੱਤੀ ਭਾਰ ਅਸੀਂ ਆਪਣੇ ਸਿਰ ਤੇ ਚੁੱਕ ਕੇ ਘੁੰਮ ਰਹੇ ਹਾਂ। ਉਹੀ ਰਾਜਕੁਮਾਰ ਚੱਬੇਵਾਲ ਕਰਦੇ ਨਜ਼ਰ ਆਏ ਨੇ। ਦਰਅਸਲ ਹੁਸ਼ਿਆਰਪੁਰ ਦੇ ਚੱਬੇਵਾਲ ਤੋਂ ਕਾਂਗਰਸੀ ਐਮਐਲਏ ਰਾਜਕੁਮਾਰ ਚੱਬੇਵਾਲ ਸਿੱਧਾ ਇਲਜ਼ਾਮ ਆਮ ਆਦਮੀ ਪਾਰਟੀ ਦੀ ਸਰਕਾਰ ਉੱਤੇ ਲਗਾਉਂਦੇ ਨਜ਼ਰ ਆਏ ਨੇ। ਵਿਧਾਨ ਸਭਾ 'ਚ ਆਉਂਦੇ ਵਕਤ ਆਪਣੇ ਸਿਰ ਉੱਤੇ ਪੰਡ ਚੁੱਕੀ ਲਿਆਏ ਨੇ, ਜਿਹਨੂੰ ਪੰਜਾਬ ਦਾ ਭਾਰ ਦੱਸਦੇ ਨੇ। ਖੈਰ, ਕਾਂਗਰਸ ਪਾਰਟੀ ਜਦੋਂ ਇਸ ਤਰ੍ਹਾਂ ਦੇ ਇਲਜ਼ਾਮ ਲਾਵੇ ਤੇ ਕਾਂਗਰਸ ਪਾਰਟੀ ਦੇ ਆਪਣੇ ਆਪ ਉੱਤੇ ਵੀ ਇਲਜ਼ਾਮ ਲੱਗਦੇ ਨੇ ਕਿ ਕੀ ਕਾਂਗਰਸ ਪਾਰਟੀ ਨੇ ਆਪਣੇ ਕਾਰਜਕਾਲ ਦੇ ਵਿੱਚ ਕਦੀ ਪੰਜਾਬ ਦੇ ਸਿਰ ਕਰਜ਼ਾ ਨਹੀਂ ਲਾਇਆ? ਕੀ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਸਿਰ ਕਰਜ਼ਾ ਨਹੀਂ ਲਾਇਆ? ਆਮ ਆਦਮੀ ਪਾਰਟੀ ਨੂੰ ਆਏ ਦੋ ਸਾਲ ਹੋਏ ਨੇ, ਪਰ ਆਮ ਆਦਮੀ ਪਾਰਟੀ ਜਦੋਂ ਸਰਕਾਰ 'ਚ ਆਈ ਉਸ ਵੇਲੇ ਪੰਜਾਬ ਦੇ ਸਿਰ ਦੇ ਉੱਤੇ ਢਾਈ ਲੱਖ ਕਰੋੜ ਰੁਪਏ ਦਾ ਕਰਜ਼ਾ ਸੀ। ਤਾਂ ਫਿਰ ਉਹ ਕਰਜ਼ਾ ਪੰਜਾਬ ਦੇ ਸਿਰ 'ਚ ਕਿਸ ਨੇ ਲਗਾਇਆ? ਕਿਸ ਨੇ ਪੰਜਾਬ ਦੇ ਸਿਰ ਉਹ ਕਰਜ਼ਾ ਚਾੜਿਆ, ਜੋ ਕਿ ਹੁਣ ਪੰਜਾਬ ਸਰਕਾਰ, ਮੌਜੂਦਾ ਪੰਜਾਬ ਸਰਕਾਰ ਦੇ ਉੱਤੇ ਨਿਸ਼ਾਨੇ ਸਾਧੇ ਜਾ ਰਹੇ ਨੇ ਕਿ ਕੀ ਪੁਰਾਣੀਆਂ ਸਰਕਾਰਾਂ ਪੰਜਾਬ ਦੇ ਬਜਟ ਦੌਰਾਨ ਕਰਜ਼ੇ ਲੈਣ ਦੇ ਐਲਾਨ ਨਹੀਂ ਕਰਦੀਆਂ ਸੀ? ਕਿ ਇਹ ਢਾਈ ਲੱਖ ਕਰੋੜ ਰੁਪਏ ਦਾ ਕਰਜ਼ਾ ਆਪ ਮੁਹਾਰੇ ਪੰਜਾਬ ਦੇ ਸਿਰ ਆ ਗਿਆ? ਵੱਡੇ ਸਵਾਲ ਇੱਥੇ ਖੜੇ ਹੁੰਦੇ ਨੇ। ਉਸ ਵੇਲੇ ਵਿਰੋਧੀ ਪਾਰਟੀਆਂ ਦੇ ਇਹ ਲੀਡਰ ਕਿਉਂ ਚੁੱਪ ਹੋ ਜਾਂਦੇ ਨੇ? ਕਿਉਂ ਇਹ ਵਿਰੋਧੀ ਪਾਰਟੀਆਂ ਦੇ ਲੀਡਰ ਉਦੋਂ ਲਾਜਵਾਬ ਹੋ ਜਾਂਦੇ ਨੇ? ਇਹ ਵੱਡਾ ਸਵਾਲ ਖੜਾ ਹੁੰਦਾ। ਖੈਰ, ਇਹਨਾਂ ਮਸਲਿਆਂ ਨੂੰ ਲੈ ਕੇ ਜਿੱਥੇ ਇੱਕ ਪਾਸੇ ਪੰਜਾਬ ਸਰਕਾਰ ਦਾ ਵਿਰੋਧ ਕੀਤਾ ਜਾ ਰਿਹਾ ਹੈ ਕਿ ਹੁਣ ਨਵਾਂ ਅਠੱਤੀ ਹਜ਼ਾਰ ਤਿੰਨ ਸੌ ਇਕੱਤੀ ਕਰੋੜ ਰੁਪਏ ਦਾ ਜਿਹੜਾ ਕਰਜ਼ਾ ਪੰਜਾਬ ਸਰਕਾਰ ਪਾਉਣ ਜਾ ਰਹੀ, ਉਸ ਦੇ ਨਾਲ ਪੰਜਾਬ ਦੇ ਉੱਤੇ ਭਾਰ ਪਵੇਗਾ, ਉਸੇ ਨੂੰ ਲੈ ਕੇ ਸਵਾਲ ਇਹ ਵੀ ਖੜਾ ਹੁੰਦਾ ਹੈ ਕਿ ਕੀ ਦੋ ਸਾਲ ਪਹਿਲਾਂ ਜਿਹੜਾ ਢਾਈ ਲੱਖ ਕਰੋੜ ਰੁਪਏ ਦਾ ਕਰਜ਼ਾ ਪੰਜਾਬ ਦੇ ਉੱਤੇ ਲਾਇਆ ਗਿਆ ਸੀ, ਉਸ ਦੇ ਨਾਲ ਪੰਜਾਬ ਦੇ ਉੱਤੇ ਕੋਈ ਭਾਰ ਨਹੀਂ ਸੀ? ਉਸ ਵੇਲੇ ਕੀ ਪੰਜਾਬ ਭਾਰ ਦੇ ਮੁਕਤ ਸੀ? ਖੈਰ, ਇੱਕ ਪਾਸੇ ਜ਼ਰੂਰ ਇਹ ਪੁੱਛਣਾ ਬਣਦਾ ਹੈ ਕਿ ਇਹ ਨਵਾਂ ਕਰਜ਼ਾ ਕਿਉਂ ਤੇ ਕਿਸ ਵਾਸਤੇ ਲਿਆ ਗਿਆ ਔਰ ਇਸ ਦੀ ਭਰਪਾਈ ਔਰ ਸਾਰੇ ਕਰਜ਼ੇ ਦੀ ਭਰਪਾਈ ਕਿਸ ਤਰ੍ਹਾਂ ਹੋਣੀ ਹੈ। ਪਰ ਦੂਜੇ ਪਾਸੇ ਵਿਰੋਧੀ ਪਾਰਟੀਆਂ ਨੂੰ ਵੀ ਇਹ ਸਵਾਲ ਬਣਦਾ ਹੈ ਕਿ ਜੋ ਹੁਣ ਕਹਿ ਰਹੇ ਨੇ ਕਿ ਕਰਜ਼ਾ ਪੰਜਾਬ ਦੇ ਸਿਰ ਤੇ ਪੈ ਗਿਆ, ਹੁਣ ਤੋਂ ਪਹਿਲਾਂ ਵਿਰੋਧੀ ਪਾਰਟੀਆਂ ਆਪਣੇ ਰਾਜ ਦੇ ਵਿੱਚ ਉਦੋਂ ਕਿੱਥੇ ਸੀ? ਉਦੋਂ ਇਸ ਬਾਰੇ ਕਿਉਂ ਨਹੀਂ ਬੋਲਿਆ ਗਿਆ ਕਿ ਪੰਜਾਬ ਦੇ ਸਿਰ ਕਰਜ਼ਾ ਪੈਂਦਾ ਪਿਆ? ਖੈਰ, ਇਹਨਾਂ ਮਸਲਿਆਂ ਨੂੰ ਲੈ ਕੇ ਜੋ ਰਾਜਕੁਮਾਰ ਚੱਬੇਵਾਲ ਬੋਲ ਗਏ ਨੇ, ਆਓ ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਇਹ ਕਿਉਂਕਿ ਅੱਗੇ ਵੀ ਕਰਜ਼ਾ ਇਹਨਾਂ ਨੇ ਇਸੇ ਸਪੀਡ ਦੇ ਨਾਲ ਚੜਾਉਣਾ।
ਜੀ।
ਸਰ, ਜਿਸ ਵਕਤ ਅਸੀਂ ਕਰਜ਼ੇ ਦੀ ਗੱਲ ਕਰਦੇ ਹਾਂ, ਅੱਜ ਬਜਟ ਪੇਸ਼ ਕੀਤਾ ਜਾਣਾ ਹੈ, ਤੁਹਾਨੂੰ ਲੱਗਦਾ ਕਿ ਬਜਟ ਦੇ ਵਿੱਚ ਕਰਜ਼ੇ ਲਾਹਣ ਬਾਰੇ ਵੀ ਕੋਈ ਗੱਲ ਹੋਏਗੀ? ਕਹਿੰਦੇ ਕਿ ਸਾਰਿਆਂ ਤੋਂ ਪੁੱਛ ਕੇ ਤਿਆਰ ਕੀਤਾ ਹੈ ਬਜਟ।
ਦੇਖੋ, ਇਹ ਬੜੇ ਅਫਸੋਸ ਦੀ ਗੱਲ ਹੈ ਵੀ ਇਹ ਸਰਕਾਰ ਬਦਲਾਅ ਵਾਲੀ ਜਦੋਂ ਆਈ ਸੀ, ਇਹਨਾਂ ਨੇ ਕਰਜ਼ਾ ਲਾਹਣ ਦੀ ਗੱਲ ਕੀਤੀ ਸੀ ਵੀ ਅਸੀਂ ਕਰਜ਼ਾ ਵੀ ਲਾਵਾਂਗੇ, ਤੇ ਇਹਨਾਂ ਦੇ ਦੋ ਸਾਲ ਦੇ ਵਿੱਚ ਇਹ ਰੋਜ਼ ਦਾ ਢਾਈ ਸੌ, ਰੋਜ਼ ਦਾ ਸੌ ਕਰੋੜ ਰੁਪਈਆ ਕਰਜ਼ਾ ਲੈਂਦੇ ਆ, ਤੇ ਘੱਟ ਤੋਂ ਘੱਟ ਦੋ ਸਾਲਾਂ ਦੇ ਵਿੱਚ ਸੱਤਰ ਹਜ਼ਾਰ ਕਰੋੜ ਰੁਪਈਆ ਪੰਜਾਬ ਤੇ ਹੋ ਗਿਆ। ਤੇ ਜੇ ਸੱਤਰ ਹਜ਼ਾਰ ਕਰੋੜ ਰੁਪਈਆ ਪੰਜਾਬ ਤੇ ਹੋ ਗਿਆ ਤਾਂ ਫਿਰ ਇਹ ਕਰਜ਼ਾ ਲਾਹਣ ਦੀ ਕਿਹੜੀ ਗੱਲ ਕਰਦੇ ਆ? ਤੇ ਮੈਨੂੰ ਲੱਗਦਾ ਕਿ ਜਿਸ ਤਰ੍ਹਾਂ ਕੇਂਦਰ ਸਰਕਾਰ ਦੀ ਜਿਹੜਾ ਮਿਸ਼ਨ ਆ ਉਹ ਹੈਗਾ ਪੰਜ ਟ੍ਰਿਲੀਅਨ ਇਕਨੋਮੀ, ਤੇ ਇਹਨਾਂ ਦਾ ਮਿਸ਼ਨ ਜਿਹੜਾ ਹੈਗਾ ਕਰਜ਼ਾ ਪੰਜ ਲੱਖ ਕਰਨਾ, ਤੇ ਪੰਜਾਬ ਦਾ ਕਰਜ਼ਾ ਪੰਜ ਲੱਖ ਤੋਂ ਉੱਪਰ ਹੋ ਜਾਏਗਾ।
ਤੁਸੀਂ ਕਰਜ਼ੇ
Subscribe to One India channel and never miss an update.